ਯੋਗ ਜੀ ਹੋਰ ਕਿਹੜੀ ਗੱਲ ਇਤਨੀ ਇਕੱਠੇ ਹੋਏ ਤੁਹਾਨੂੰ ਅਧਾਰੀ ਰਾਏ ਸਾਹਿਬ ਜੀ ਪ੍ਰਕਾਸ਼ਪੁਰ ਕੀ ਕਹਿਣਾ ਚਾਹੋਗੇ ਅਹ ਦੇਖੋ ਜਦੋਂ ਵੀ ਅੰਮ੍ਰਿਤਸਰ ਆਿੰਦਾ ਹੈ ਤੇ ਇੱਥੇ ਤੇ ਨਕਮਸਤਕ ਹੋਣ ਆਿੰਦਾ ਤੇ ਅੱਜ ਤੇ ਪ੍ਰਕਾਸ਼ ਦਿਹਾੜਾ ਹੈਗਾ ਹੈ ਸਾਡੇ ਸ੍ਰੀ ਗੁਰੂ ਹਰ Rai ਜੀ ਦਾ ਤੇ ਨਕਮਸਤਕ ਹੋ ਕੇ ਬੜਾ ਮਨ ਨੂੰ ਸਕੂਨ ਮਿਲਿਆ ਕਿਉਂਕਿ ਡੇ ਟਾਈਮ 'ਚ ਖਾਲਸਾ ਕਾਲੇ ਦੇ ਵਿੱਚ ਪ੍ਰੋਗਰਾਮ ਸੀ ਸੋ ਉਥੇ ਵੀ ਕਹਿੰਦੇ ਨੇ ਜਿਹੜਾ ਹੈਗਾ ਸਿਹਤ ਤੇ ਪੁਸਤਕ ਮੇਲਾ ਲੱਗਿਆ ਉਹਦੇ ਚ ਉਹਨਾਂ ਨੇ ਮਾਨ ਬਖਸ਼ਿਆ ਖਾਲਸਾ ਕਲਜਾਲਿਆਂ ਨੂੰ ਸੋ ਉਹਨਾਂ ਦਾ ਵੀ ਮੈਂ ਧੰਨਵਾਦ ਦੀ ਅੰਮਰਸਰੀਆਂ ਦਾ ਵੀ ਧੰਨਵਾਦ ਦੀ ਤੇ ਇੱਥੇ ਤੇ ਪੂਲ ਮਾਨਵਤਾ ਆਉਂਦੀ ਹੈ ਨਕਮਸਤ ਕਰਨ ਲਈ ਤੇ ਮੈਂ ਨਾ ਚੀਜ਼ ਤੇ ਮੈਂ ਵੀ ਆਪਦੇ ਆਪ ਨੂੰ ਬੜਾ ਭਾਗੀ ਮਹਿਸੂਸ ਕਰਦਾ ਜਦੋਂ ਕਦੇ ਵੀ ਦਰਬਾਰ ਸਾਹਿਬ ਤੇ ਆਉਣਾ ਤੇ ਇੱਥੋਂ ਬਲੇਸਿੰਗਸ ਲੈ ਕੇ ਜਾਣਾ ਸੱਚੇ ਬਾਦਸ਼ਾਹ ਦੀਆਂ ਹਾਂ ਤੇ ਕੋਈ ਕੁਛ ਤਾਂ ਜਿਹੜਾ ਹੈਗਾ ਕਿਸਾਨੀ ਸੰਘਰਸ਼ ਦਾ ਸਾਡਾ ਆਪਦਾ ਸੰਘਰਸ਼ ਹੈਗਾ ਤੇ ਉਹਦੇ ਲਈ ਜਦੋਂ ਉਹ ਕਿਸੇ ਠੱਡੇ ਟਿਕਾਣੇ ਤੇ ਪਹੁੰਚ ਗਏ ਤੇ ਫਿਰ ਲੋਕ ਜਾਂਦੇ ਨੇ ਤੇ ਸਾਡੀ ਸਪੋਰਟ ਹੈ ਪੂਰੀ ਆਪਦੇ ਭਰਾਵਾਂ ਦੇ ਨਾਲ ਕਿਉਂਕਿ ਜੇ ਅਸੀਂ ਆਪਦੇ ਲੋਕਤੰਤਰ ਦੇ ਵਿੱਚ ਦੇਖੀਏ ਤਾਂ ਸਾਰਿਆਂ ਨੂੰ ਅਧਿਕਾਰ ਹੈ ਆਪਣੀ ਗੱਲ ਕਹਿਣ ਦਾ ਤੇ ਉਹਨਾਂ ਦੇ ਰਾਹ ਰੋਕੇ ਗਏ ਨੇ ਉਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ ਤੇ ਭਰਾਵਾਂ ਦੇ ਨਾਲ ਹਮੇਸ਼ਾ ਬਹੁਤ ਕਲਾਕਾਰ ਨਹੀਂ ਪਹੁੰਚੇ ਉਹ ਜਿਹੜੇ ਨਹੀਂ ਪਹੁੰਚਣ ਨੂੰ ਉਹ ਉਹ ਉਹਨਾਂ ਤੋਂ ਪੁੱਛੋ ਜਿਹੜੇ ਨਹੀਂ ਪਹੁੰਚੇ ਤੁਹਾਡਾ ਤੁਹਾਡਾ ਸਪੋਰਟ ਪੂਰੀ ਹੈ ਹਾਂਜੀ ਪੂਰੀ ਹੈ